ਆਮ ਬੰਦਾ ਜਿਹੜਾ ਕਿ ਕਰਜ਼ਾ ਚੱਕ ਕੇ ਭੇਜਦਾ ਨਾ ਜੀ ਬੰਦਿਆਂ ਨੂੰ, ਬੱਚਿਆਂ ਨੂੰ ਆਪਣੇ ਨੂੰ, ਉਹਨਾਂ ਵਾਸਤੇ ਦਿੱਕਤ ਹੋਰ ਆ ਜਾਣੀ ਹੈ। ਜਿਹੜੇ ਬੱਚੇ ਨਾ ਇੱਥੋਂ 12ਵੀਂ ਪਾਸ ਕਰਕੇ, ਆਈਲਟਸ ਕਰਕੇ ਜਾਂਦੇ ਆ ਬਾਹਰ, ਉਹ ਇੱਕ ਤਾਂ ਉਹ ਹੁੰਦੇ ਆ ਜਿਹੜੇ ਕਿ ਟ੍ਰੇਨਡ ਨਹੀਂ ਹੁੰਦੇ ਕਿਸੇ ਦਾ, ਸਕਿੱਲ ਨਹੀਂ ਹੁੰਦੀ, ਅਨਸਕਿਲਡ ਹੁੰਦੇ ਆ ਜੀ। ਉਹਨਾਂ ਨੂੰ ਬਹੁਤ ਔਖਾ, ਕੰਮ ਨਹੀਂ ਮਿਲ ਰਿਹਾ ਉੱਥੇ। ਬਾਹਰ ਤੁਸੀਂ ਹੈਰਾਨ ਨਹੀਂ ਹੋਵੋਗੇ ਕਿ ਤੰਬੂ ਲਾ ਕੇ ਬੈਠੇ ਨੇ ਬੱਚੇ ਕੈਨੇਡਾ ਦੇ ਵਿੱਚ, ਬਾਹਰ ਤੰਬੂ ਲਾ ਕੇ ਗੁਜ਼ਾਰਾ ਕਰਦੇ ਆ। ਕੈਨੇਡਾ ਸਰਕਾਰ ਨੇ ਸੋਚਿਆ ਵੀ ਆਪਾਂ ਘੱਟ ਤੋਂ ਘੱਟ GIC ਵਧਾ ਦਈਏ ਇਹਨਾਂ ਦੀ। ਫਿਰ ਉਹਨਾਂ ਨੇ 12 ਲੱਖ GIC ਕਰਤੀ, ਘੱਟ ਤੋਂ ਘੱਟ ਆਪਣਾ ਤਾਂ ਖਰਚਾ ਕੱਢ ਲੈਣਗੇ, ਕੰਮ ਤਾਂ ਇੱਥੇ ਮਿਲਦਾ ਨਹੀਂ, ਕੰਮ ਨਹੀਂ ਉੱਥੇ ਮਿਲਦਾ। ਮਤਲਬ ਕਿ ਜਿਹੜੇ ਜਿਹੜੇ ਵਿਕਸਿਤ ਮੁਲਕ ਨੇ ਨਾ ਜੀ, ਕਿਵੇਂ ਲੁੱਟ ਰਹੇ ਆ ਜੀ ਇਹ ਆਮ ਮੁਲਕਾਂ ਨੂੰ, ਇਹ ਤੁਹਾਨੂੰ ਇੱਥੋਂ ਨਜ਼ਰ ਆਉਂਦਾ ਹੈ। ਜਿਹੜੇ ਵਿਕਸਿਤ ਮੁਲਕ ਹੈਗੇ ਆ, ਕੈਨੇਡਾ ਵਰਗੇ, America ਵਰਗੇ, ਆਸਟ੍ਰੇਲੀਆ ਵਰਗੇ, ਯੂਕੇ ਵਰਗੇ, ਜਿੱਥੇ ਕਿ ਸਾਡੇ ਪੰਜਾਬੀ ਅੱਖਾਂ ਮੀਚ ਕੇ ਜਾ ਰਹੇ ਆ, ਡੰਕੀਆਂ ਲਾ ਲਾ ਜਾ ਰਹੇ ਆ।
ਤੇ ਖਬਰ ਉਹਨਾਂ ਨੌਜਵਾਨਾਂ ਵਾਸਤੇ, ਵਿਦਿਆਰਥੀਆਂ ਵਾਸਤੇ ਜਿਹੜੇ America ਦੇ ਵਿੱਚ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਆ, America ਦੇ ਵਿੱਚ ਸੈਟਲ ਹੋਣਾ ਚਾਹੁੰਦੇ ਆ। ਅਗਲਾ ਜਿਹੜਾ ਐਜੂਕੇਸ਼ਨ ਦਾ ਸੀਜ਼ਨ ਸ਼ੁਰੂ ਹੋਣਾ, ਉਹਦੇ ਵਿੱਚ ਉਹਨਾਂ ਨੂੰ ਵੱਧ ਫੀਸਾਂ ਦਾ ਭੁਗਤਾਨ ਕਰਨਾ ਪੈ ਸਕਦਾ ਹੈ।
America ਜਿਵੇਂ ਕਿ ਨਾ ਕੈਨੇਡਾ ਦੇ ਵਿੱਚ ਨਾ ਜੀ ਜਿਹੜੀ GIC ਵਧਾ ਕੇ ਉਹਨਾਂ ਨੇ ਦੁੱਗਣੀ ਕਰ ਦਿੱਤੀ ਆ, 12 ਪਹਿਲਾਂ 6 6.5 ਲੱਖ ਸੀ, ਹੁਣ 12 ਲੱਖ ਦੇ ਕਰੀਬ ਕਰ ਦਿੱਤੀ ਗਈ ਹੈ ਜੀ। ਤੇ ਉਹਦੇ ਨਾਲ ਬਹੁਤ ਦਿੱਕਤ ਹੋਈ ਹੈ ਜੀ। ਆਮ ਬੰਦਾ ਜਿਹੜਾ ਕਿ ਕਰਜ਼ਾ ਚੱਕ ਕੇ ਭੇਜਦਾ ਨਾ ਜੀ ਬੰਦਿਆਂ ਨੂੰ, ਬੱਚਿਆਂ ਨੂੰ ਆਪਣੇ ਨੂੰ, ਉਹਨਾਂ ਵਾਸਤੇ ਦਿੱਕਤ ਹੋਰ ਆ ਜਾਣੀ ਆ। ਵੈਸੇ ਤਾਂ ਕੈਨੇਡਾ ਦੇ ਵਿੱਚ ਇਹ ਚੱਲ ਰਿਹਾ ਅੱਜ ਵੀ ਉੱਥੇ ਰੁਜ਼ਗਾਰ ਨਹੀਂ ਮਿਲ ਰਿਹਾ ਬੱਚਿਆਂ ਨੂੰ। ਜਿਹੜੇ ਬੱਚੇ ਨਾ ਇੱਥੋਂ 12ਵੀਂ ਪਾਸ ਕਰਕੇ, ਆਈਲਟਸ ਕਰਕੇ ਜਾਂਦੇ ਆ ਬਾਹਰ, ਉਹ ਇੱਕ ਤਾਂ ਉਹ ਹੁੰਦੇ ਆ ਜਿਹੜੇ ਕਿ ਟ੍ਰੇਨਡ ਨਹੀਂ ਹੁੰਦੇ ਕਿਸੇ ਦਾ, ਸਕਿੱਲ ਨਹੀਂ ਹੁੰਦੀ, ਅਨਸਕਿਲਡ ਹੁੰਦੇ ਆ ਜੀ ਉਹ। ਉਹਨਾਂ ਨੂੰ ਬਹੁਤ ਔਖਾ, ਕੰਮ ਨਹੀਂ ਮਿਲ ਰਿਹਾ ਉੱਥੇ। ਕੰਮ ਨਾ ਮਿਲਣ ਕਰਕੇ ਉਹਨਾਂ ਬੱਚਿਆਂ ਨੂੰ ਦਿੱਕਤ ਆ। ਮਕਾਨ ਬਾਹਰ ਤੁਸੀਂ ਹੈਰਾਨ ਨਹੀਂ ਹੋਵੋਗੇ ਕਿ ਤੰਬੂ ਲਾ ਕੇ ਬੈਠੇ ਨੇ ਬੱਚੇ ਕੈਨੇਡਾ ਦੇ ਵਿੱਚ, ਬਾਹਰ ਤੰਬੂ ਲਾ ਕੇ ਗੁਜ਼ਾਰਾ ਕਰਦੇ ਆ। ਕੈਨੇਡਾ ਸਰਕਾਰ ਨੇ ਸੋਚਿਆ ਵੀ ਆਪਾਂ ਘੱਟ ਤੋਂ ਘੱਟ GIC ਵਧਾ ਦਈਏ ਇਹਨਾਂ ਦੀ। ਫਿਰ ਉਹਨਾਂ ਨੇ 12 ਲੱਖ GIC ਕਰਤੀ, ਘੱਟ ਤੋਂ ਘੱਟ ਆਪਣਾ ਤਾਂ ਖਰਚਾ ਕੱਢ ਲੈਣਗੇ, ਕੰਮ ਤਾਂ ਇੱਥੇ ਮਿਲਦਾ ਨਹੀਂ, ਕੰਮ ਨਹੀਂ ਉੱਥੇ ਮਿਲਦਾ। ਜਿਹੜਾ ਬੰਦਾ ਅਨਸਕਿਲਡ ਆ ਉਹ ਤਾਂ ਜਾਵੇ ਹੀ ਨਾ ਕੈਨੇਡਾ। ਜਿਹਨੇ ਕੰਮ ਨਹੀਂ ਸਿੱਖਿਆ ਕੋਈ, ਉਹ ਤਾਂ ਕੈਨੇਡਾ ਜਾਵੇ ਹੀ ਨਾ, ਉਹ ਭੇਜੇ ਨਾ ਬੱਚੇ ਨੂੰ। ਬੱਚਾ ਜੇ ਬੱਚੇ ਨੂੰ ਭੇਜਣਾ ਤਾਂ ਕੰਮ ਸਿਖਾ ਕੇ ਭੇਜੋ ਇੱਥੋਂ, ਕੋਈ ਨਾ ਕੋਈ ਕੋਈ ਵੀ ਕੰਮ ਸਿਖਾ ਕੇ ਭੇਜੋ, ਭਾਵੇਂ ਰੰਗ ਰੋਗਨ ਕਰਨਾ ਕਰਕੇ ਕਰਨਾ ਸਿਖਾਉਣਾ ਭੇਜ ਦਿਓ, ਭਾਵੇਂ ਟਾਇਰ ਬਦਲਣਾ ਸਿਖਾਉਣਾ ਭੇਜ ਦਿਓ, ਭਾਵੇਂ ਕਿ ਕਾਰਾਂ ਧੋਣਾ ਸਿਖਾਉਣਾ ਭੇਜ ਦਿਓ। ਇਹ ਬਹੁਤ ਵੱਡੀ ਗੱਲ ਆ ਤਾਂ ਕਿ ਤੁਹਾਡਾ ਹੋਵੇ। ਤੇ ਇਹ ਹੀ ਉਹਨਾਂ ਨੇ ਵਧਾ ਤੇ ਗੱਲ America ਨੇ ਵੀ ਕਰਤੀ ਆ ਹੁਣ।
America ਨੇ ਜੋ ਕਾਲਜ ਨੇ ਉੱਥੇ ਦੇ, ਯੂਨੀਵਰਸਿਟੀਆਂ ਨੇ, ਵਿਦਿਆਰਥੀਆਂ ਦੀ ਫੀਸ 30% ਤੱਕ ਵਧਾ ਦਿੱਤੀ ਆ, 30% ਤੱਕ। ਮਤਲਬ ਕਿ ਜਿਹੜੇ ਜਿਹੜੇ ਵਿਕਸਿਤ ਮੁਲਕ ਨੇ ਨਾ ਜੀ, ਕਿਵੇਂ ਲੁੱਟ ਰਹੇ ਆ ਜੀ ਇਹ ਆਮ ਮੁਲਕਾਂ ਨੂੰ, ਇਹ ਤੁਹਾਨੂੰ ਇੱਥੋਂ ਨਜ਼ਰ ਆਉਂਦਾ। ਜਿਹੜੇ ਵਿਕਸਿਤ ਮੁਲਕ ਹੈਗੇ ਆ, ਕੈਨੇਡਾ ਵਰਗੇ, America ਵਰਗੇ, ਆਸਟ੍ਰੇਲੀਆ ਵਰਗੇ, ਯੂਕੇ ਵਰਗੇ, ਜਿੱਥੇ ਕਿ ਸਾਡੇ ਪੰਜਾਬੀ ਅੱਖਾਂ ਮੀਚ ਕੇ ਜਾ ਰਹੇ ਆ, ਡੰਕੀਆਂ ਲਾ ਲਾ ਜਾ ਰਹੇ ਆ ਅੱਖਾਂ ਮੀਚ ਕੇ। ਆ ਜਿਹੜੇ ਨਾ ਜੀ ਆਪਣਾ ਫਰਾਂਸ ਤੋਂ, ਫਰਾਂਸ ਰੋਕੇ ਸੀਗੇ ਸਾਡੇ 276 ਦੇ ਕਰੀਬ ਬੰਦੇ, 276 ਆ ਗਏ ਸੀ, ਕੁਝ 300 ਦੇ, 306 ਦੇ ਕਰੀਬ ਬੰਦੇ ਸੀਗੇ। ਉਹਨਾਂ ਵਿੱਚੋਂ 20-22 ਬੰਦੇ ਮੈਂ ਪੰਜਾਬ ਦੇ ਵੀ ਹੈਗੇ ਨੇ। ਪੰਜਾਬ ਦੇ ਬੰਦਿਆਂ ਤੋਂ ਵੀ ਕੱਲ੍ਹ ਪੁੱਛਗਿੱਛ ਕੀਤੀ ਆ ਵੀ ਤੁਸੀਂ ਕਿੱਦਾਂ ਗਏ ਸੀ, ਭਾਵੇਂ ਕਿ ਉਹ ਕਹਿੰਦੇ ਅਸੀਂ ਤਾਂ ਜੀ ਘੁੰਮਣ ਗਏ ਸੀਗੇ, ਅਸੀਂ ਕਿਹੜਾ ਉੱਥੇ ਕੋਈ ਡੰਕੀ ਲਾਉਣ ਗਏ ਸੀਗੇ। ਇਹ ਅੱਖਾਂ ਮੀਚ ਕੇ ਭੱਜੇ ਫਿਰਦੇ ਆ ਲੋਕ, ਪਾਗਲ ਹੋਏ ਫਿਰਦੇ ਆ ਕਿ ਅਸੀਂ America ਜਾਣਾ ਸੀ, ਕੈਨੇਡਾ ਜਾਣਾ ਸੀ, ਪਰ ਉਹ ਇਹ ਨਹੀਂ ਸੋਚਦੇ ਕਿ ਉੱਥੇ ਹੈ ਕੀ ਆ। ਪਰ ਉਹ ਲੋਕ ਜਿਹੜੇ America, ਕੈਨੇਡਾ ਦੇ ਵਰਗੇ ਮੁਲਕ ਹੈ, ਉਹ ਇਹਨਾਂ ਬੱਚਿਆਂ ਦੀ, ਇਹਨਾਂ ਲੋਕਾਂ ਦੀ ਮਾਨਸਿਕਤਾ ਦਾ ਲਾਹਾ ਲੈਂਦੇ ਆ, ਲੁੱਟ ਰਹੇ ਆ। 2 ਕਰੋੜ ਵਿਦਿਆਰਥੀ ਪਿਛਲੇ 2 ਸਾਲਾਂ ਦੇ ਵਿੱਚ ਭਾਰਤ ਦਾ ਗਿਆ ਬਾਹਰ। 2 ਕਰੋੜ ਵਿਦਿਆਰਥੀ, 1,10,000 ਕਰੋੜ ਦਾ ਇੱਕ ਸਾਲ ਦਾ ਮਾਲੀਆ ਗਿਆ ਬਾਹਰਲੇ ਮੁਲਕਾਂ ਦੇ ਵਿੱਚ, 1,10,000 ਕਰੋੜ ਦਾ ਵੱਡਾ। ਇਹ RBI ਦੇ ਅੰਕੜੇ ਨੇ, ਰਿਜ਼ਰਵ ਬੈਂਕ ਆਫ ਇੰਡੀਆ ਦੇ ਅੰਕੜੇ ਨੇ ਇਹ। ਤੇ ਹੁਣ 30% America ਦੇ ਕਾਲਜਾਂ ਅਤੇ ਯੂਨੀਵਰਸਿਟੀਆਂ ਨੇ ਫੀਸ ਵਧਾ ਦਿੱਤੀ ਹੈ ਜੀ। ਹੁਣ ਤੁਹਾਨੂੰ ਦੇਣੀ ਪੈਣੀ ਆ ਕਿੰਨੇ ਪਰਸੈਂਟ? 2.25, 3,25,000 ਵਿਦਿਆਰਥੀਆਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ, 3,25,000 ਵਿਦਿਆਰਥੀਆਂ ਨੂੰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।